ਹੋਇਆ ਜੇ ਸਾਡੀਆਂ ਮੰਗਾਂ حکومت ਪ੍ਰਵਾਨ ਕਰੇ ਨਹੀਂ ਸਾਨੂੰ ਦਿੱਤੀ ਜਾਣਦਾ ਜਿਹੜਾ ਹੱਕ ਸਾਡਾ ਬਾਹਰ ਨਾ ਚਾਹੀਦਾ ਕਿਉਂਕਿ ਸੜਕਾਂ ਇਹ ਸਾਡੀ ਧਰਤੀ ਤੇ ਬਣੀਆਂ ਸਾਡੇ ਮਜ਼ਦੂਰਾਂ ਦੀਆਂ ਸਾਡੇ ਪਿੰਡਾਂ ਚੋਂ ਕਿਸਾਨਾਂ ਦਾ ਪੂਰਾ ਪੂਰਾ ਹੱਕ ਹੈ ਇਹਨਾਂ ਸੜਕਾਂ ਤੇ ਚੱਲਣ ਦਾ ਜੇ ਹੱਕ ਪਾਰਟੀ ਨੂੰ ਕੋਈ ਬਾਖੇ ਨੂੰ ਹੱਕਾ ਦਿੱਤੀ ਨਹੀਂ ਜਾਂਦਾ ਸਾਨੂੰ ਵੀ ਪੂਰਾ ਹੱਕ ਹੈ ਸਾਡਾ ਹੱਕ ਹਰ ਹੱਲਤ ਪਾਰ ਹੋਣਾ ਚਾਹੀਦਾ ਤੇ ਮੰਗਾਂ ਪ੍ਰਵਾਨ ਹੋ ਜੇ ਮੰਗਾਂ ਪ੍ਰਵਾਨ ਹੋ ਜਾਣਗੀਆਂ ਅਸੀਂ ਵਾਪਸ ਆ ਜਾਵਾਂਗੇ ਸਾਡੀ ਕੋਈ ਜਦ ਨਹੀਂ ਹੈ ਜਿਹੜੇ ਜਿਹੜੇ ਐਮਪੀ ਆ ਆਵਾਜ਼ ਬੁਲੰਦ ਕਰਨਗੇ ਉਹਨਾਂ ਦਾ ਧੰਨਵਾਦੀ ਰਹਾਂਗੇ ਜਿਹੜੇ ਨਹੀਂ ਕਰਨਗੇ ਉਹ ਜਦੋਂ ਫੀਲਡ ਚ ਆਉਣਗੇ ਜਿੱਥੇ ਵੀ ਆਉਣਗੇ ਉਹਨਾਂ ਨੂੰ ਸਵਾਲ ਵੀ ਪੁੱਛਣਗੇ ਕਿਸਾਨ ਮੰਡਲ ਕਿਉਂਕਿ ਸਾਡਾ ਹੱਟ ਵੀ ਆ ਔਰ ਸਾਡਾ ਰਾਂਝੀ ਆ। ਸੋ ਇਹ ਆ ਸਾਡਾ ਪਿਛੇ ਅਸੀਂ ਆ ਜਿਹੜਾ ਮੋੜ ਚਾ ਸਾਡੇ ਦੌਰ ਤੇ ਲੜਿਆ ਸੀਗਾ ਜਿਹੜਾ ਹੈਗਾ ਟੋਲ ਬੰਦ ਕਰਵਾਇਆ ਹੈਗਾ ਉਹ ਮੋੜ ਚਾ ਸਾਡਾ ਜਾਰੀ ਆ ਆਉਣ ਵਾਲੇ ਸਮੇਂ ਚ ਵੀ ਜਿਹੜਾ ਹੈਗਾ ਉਹ ਜਾਰੀ ਰੱਖਾਂਗੇ ਤੇ ਹੋਰ ਵੀ ਜਿੱਥੇ ਜਿੱਥੇ ਵੀ ਜੋ ਜੋ ਅਧਿਕੀਆਂ ਧੱਕੇ ਜ਼ੁਲਮ ਹੋ ਰਹੇ ਨੇ ਉਹ ਸਾਰੇ ਬਖਰਾਫੇ ਇੱਕੋ ਠੋਕੇ ਲੜਾਈ ਦੇਵਾਂਗੇ ਹਰਿਆਣੇ ਦੇ ਜਿਹੜੇ ਨੌਲ ਨੌ ਫਰੇ ਹੋਏ ਨੇ ਉਹਨਾਂ ਲਈ 17 ਜੁਲਾਈ ਨੂੰ ਅੰਮ੍ਰਿਤਾਲੇ ਐਸਐਸਪੀ ਦੇ ਦਫ਼ਤਰ ਮੁਵੇ ਰੱਖ ਤੋਂ ਵੱਡਾ ਐਕਸ਼ਨ ਜਿਹੜਾ ਹੋਣ ਜਾ ਰਿਹਾ ਪੰਜਾਬ ਦੇ ਹੈਣੇ ਦੇ ਕਿਸਾਨਾਂ ਦਾ ਮਜ਼ਦੂਰਾਂ ਤੇ ਇਨਸਾਫ਼ ਸੰਰੋਕਾ ਦਾ ਉਹਨੂੰ ਵੀ ਅਸੀਂ ਚਾਰਜਾਬਤੇ ਰਹੇਗੇ ਇਸ ਤੋਂ ਵੀ ਵੱਡਾ ਕਾਫਰ ਸਾਰਾ ਜਿਹੜੀ ਕਿ ਲੂਗੇ ਇਹ ਪ੍ਰੋਗਰਾਮ ਨੇ ਸੋ ਆਪ ਵੀ ਅਸੀਂ ਸੰਖੇਪ ਕੇ ਹੀ ਬੇਨਤੀ ਕਰਦੇ ਹਾਂ ਕਿ ਹਰ ਹਾਲ ਤੇੰਪੀ ਸਾਹਿਬ ਜੋਰਦਾਰ ਆਵਾਜ਼ ਬੁਲੰਦ ਕਰਨ ਉੱਥੇ ਹਰ ਹਾਲ ਤੋਂ ਮਿਲ ਰਿਹਾ ਕਿ ਉਹ ਹਰ ਹਾਲਤੀ ਜਿਹੜਾ ਹੈਗਾ ਕਿਸਾਨ ਦੇ ਨਾਲ ਡਟ ਕੇ ਸੱਚੇ ਗਲੋਂ ਖੜਨ ਜਿਹੜੀਆਂ ਸਾਡੀਆਂ 14 ਮੰਗਾਂ 12 ਮੰਗਾਂ ਵਹਿਲਾ ਜਿਹੜੀਆਂ ਬਹੁਤ ਸੱਚੀਆਂ ਮੰਗੀਆਂ ਹੋਈਆਂ ਨੇ ਮੋਦੀ ਸਰਕਾਰ ਨੇ 9 ਮਾਰਚ 21 ਤੋਂ ਬਾਅਦ ਮੁਕਰੀ ਆ ਇਹ ਜਿਹੜੀਆਂ ਨਵੀਆਂ ਐਡ ਹੋ ਚਾਰੇ ਜੋ ਹਰਿਆਣੇ ਦੇ ਵਿੱਚ ਜ਼ੁਲਮ ਕੀਤਾ ਸਰਕਾਰ ਨੇ ਤੇ ਕੇਂਦਰ ਨੇ ਖੌਂ ਚਰਨੀ ਸ਼ੀਦੀ ਹੋਈ ਆ ਉਹਦੇ ਨਾਲ ਸੰਬੰਧ ਜਿਹੜੇ ਲੋਕੀਆਂ ਦੇ ਪਰਚਾ 0 ਐਫ ਆਈ ਆਰ ਪੰਜਾਬ ਜਦੋਂ ਜੋ ਹੋਈ ਗਈ ਆ ਮੁਕੰਮਲ ਤੇ ਉਸ ਤੋਂ ਬਿਨਾਂ ਨੌਜਵਾਨ ਜਿਹੜੇ ਹੈਗੇ ਨੇ ਹਰਿਆਣੇ ਵਾਲੇ ਤਿੰਨੇ ਜੋਧੇ ਉਹਨਾਂ ਦੀ ਰਿਹਾਈ ਹੋ ਚਾਹੀਦੀ ਆ ਕਿ ਭਾਰਤੀ ਜਿੰਨੇ ਵੀ ਜਥੇ ਪਾਰਟੀਆਂ ਦੇ ਐਮਪੀ ਨੇ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾਣਗੇ ਜਿਹਦੇ ਤਹਿਤ ਅੱਜ ਲੁਧਿਆਣਾ ਦੇ ਵਿੱਚ ਦਾਣਾ ਮੰਡੀ 'ਚ ਖੜੇ ਆ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਭਾਰਤੀ ਦਸ਼ਮੇਸ਼ ਭਾਰਤੀ ਸਰਕਾਰ ਤੋਂ ਦੂਰ ਰਹਿਣੇ ਦਸ਼ਮੇਸ਼ ਤੇ ਪੀਕੇਜਯੂਐਮ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਲੁਧਿਆਣਾ ਦੇ ਨਵੇਂ ਬਣੇ ਐਮਪੀ ਰਾਜਾ ਵੜਿੰਗ ਉਹਨਾਂ ਵੱਲੋਂ ਭੇਜੇ ਗਏ ਸਾਡੇ ਛੋਟਾ ਵੀਰ ਜਿਹੜਾ ਕਿ ਮੰਗ ਪੱਤਰ ਲੈਣ ਲਈ ਪਹੁੰਚਿਆ ਕਿਉਂਕਿ ਜਲੰਧਰ ਦੀ ਚੂਣ ਚੱਲਦੀ ਕਰਕੇ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਨੇ ਅਸੀਂ ਇਹਨਾਂ ਨੂੰ ਇਹ ਮੰਗ ਪੱਤਰ ਰਾਹੀਂ ਬੇਨਤੀ ਕਰਦੇ ਆ ਕਿ ਜਿੰਨੇ ਵੀ ਐਮਪੀ ਨੇ פרוਦੀ ਧਿਰ ਦੇ ਉਹ ਇੱਕ ਪ੍ਰਾਈਵੇਟ ਮਤਾ ਲੈ ਕੇ ਆਉਣ ਇੱਕ ਪ੍ਰਾਈਵੇਟ ਬਿੱਲ ਲੈ ਕੇ ਆਉਣ ਜਿਦੇ ਨਾਲ ਕਿਸਾਨਾਂ ਦੇ ਜਾਂ ਰਹਿੰਦੀਆਂ ਜਾਂ ਖੜੀਆਂ ਹੋਈਆਂ ਮੰਗਾਂ ਜਿਹੜੀਆਂ ਸਰਕਾਰਾਂ ਨੇ ਪਿਛਲੇ ਸਮੇਂ ਤੋਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਦੇ ਉੱਪਰ ਚਰਚਾ ਹੋ ਸਕੇ ਔਰ ਜਿਹੜੇ ਬਾਰਡਰਾਂ ਦੇ ਕਿਸਾਨ ਬੈਠੇ ਨੇ ਉਹਨਾਂ ਦੇ ਜਿਹੜੇ ਮਸਲੇ ਆ ਜਿਹੜੇ ਪੰਜਾਬ ਦੇ ਕਿਸਾਨ ਨੇ ਏਰੀਆ ਦੇ ਕਿਸਾਨ ਨੇ ਉਹਨਾਂ ਦੇ ਵਿੱਚ ਜਿਹੜਾ ਫਸਲਾਂ ਦਾ ਮਸਲਾ ਵਾ ਉਹ ਸਾਰਾ ਹੱਲ ਹੋ ਸਕੇ ਇਹ ਜਿਹੜਾ ਬਿੱਲ ਵਾ ਜਿਹੜਾ ਮਾਨਸੂਨ ਆ ਰਹੀ ਹੈ ਜੁਲਾਈ ਦੇ ਵਿੱਚ ਇਹਦੇ ਵਿੱਚ ਲਿਆਂਦਾ ਜਾਵੇ ਇਸ ਲਈ ਇਹ ਮੰਗ ਪੱਤਰ ਜਿਹੜਾ ਸਾਡੀਆਂ 12 ਮੰਗਾਂ ਨੇ ਜਿਹੜੀਆਂ ਪਹਿਲੀਆਂ ਦੋ ਹੋਰ ਨਵੀਆਂ ਮੰਗਾਂ ਜੋੜੀਆਂ ਨੇ ਉਹਨਾਂ ਮੰਗਾਂ ਦੇ ਵਿੱਚ ਦਿੱਤਾ ਗਿਆ ਤੇ ਬੇਨਤੀ ਕਰਦੇ ਆ ਐਮਪੀ ਸਾਹਿਬ ਨੂੰ ਵੀ ਇਹ ਜਿਹੜਾ ਹਾਂ ਪਾਰਲੀਮੈਂਟ ਦੇ ਵਿੱਚ ਉਠਾ ਕੇ ਸਾਡੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਵਿਸ਼ਵੇਸ਼ ਕਿਸਾਨ ਮੋਰ ਜੋੜ ਜੋਨੀਆ ਰਜਿਸਟਰਡ ਵੱਲੋਂ ਜਿਹੜਾ ਹੈਗਾ 200 ਕਿਸਾਨ ਜਿੱਥੇ ਮੈਂ ਜੋ ਸਾਡਾ ਸਾਂਝਾ ਫੋਰਮੈਸ ਵਾਲੇ ਸ਼ੰਭੂ ਬਾਡਰ ਅਤੇ ਬਾਕੀ ਬਾਡਰਾਂ ਦੇ ਲੜਾਈ ਲੜ ਰਹੇ ਆਂ ਔਰ ਸਾਂਝੇ ਤੌਰ ਤੇ ਅੱਜ ਸਾਰੀਆਂ ਜਿੱਥੇ ਬੰਦੀਆਂ ਸੀ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕਿਸਾਨ ਮਜਦੂਰ ਯੂਨੀਅਨ ਪੰਜਾਬ ਤੇ ਵੀ ਕਿੰਨੋ ਸਾਰੇ ਸਾਡੇ ਜਿੱਥੇ ਸਾਡੇ ਨਾਲ ਸ਼ਾਮਲ ਦੇ ਵੀ ਸਾਡੇ ਵੀ ਕਿੰਨੋਂ ਆਪਾਂ ਸੋ ਅਸੀਂ ਐਮਪੀ ਸਾਹਿਬ ਨੂੰ ਬੇਨਤੀ ਕਰਦੇ ਆ ਨਾ ਮੈਂਦੇ ਰਹੋ ਵੀ ਇਹਨਾਂ ਮੰਗਾਂ ਦੇ ਉੱਤੇ ਜਿਹੜਾ ਹੈਗਾ ਬੈਲ ਬਕਾਇਦਾ ਪਾਰਲੀਮੈਂਟ 'ਚ ਲਿਆ ਕੇ ਆਵਾਜ਼ ਬੁਲੰਦ ਕਰੋ ਕਿਸਾਨ ਲਈ ਸੜਕਾਂ ਕਰਵਾਓ ਜਿਹੜਾ ਕਿ 5 ਮਹੀਨੇ ਤੋਂ ਅਸੀਂ ਰੁਕੇ ਹੋਏ ਆ ਜਾਂ ਸਾਡੀਆਂ ਮੰਗਾਂ ਹਕੂਮਤ ਪ੍ਰਵਾਨ ਕਰੇ ਨਹੀਂ ਸਾਨੂੰ ਦਿੱਲੀ ਜਾਣ ਦਾ ਜਿਹੜਾ ਹੱਕ ਸਾਡਾ ਬਾਹਰ ਹੋਣਾ ਚਾਹੀਦਾ ਕਿਉਂਕਿ ਸੜਕਾਂ ਇਹ ਸਾਡੀ ਧਰਤੀ ਤੇ ਬਣੀਆਂ ਸਾਡੇ ਮਜ਼ਦੂਰਾਂ ਨੇ ਬਣਾਈਆਂ ਸਾਡੇ ਫੰਡਾਂ 'ਚੋਂ ਬਣੀਆਂ ਕਿਸਾਨ ਦਾ ਪੂਰਾ ਪੂਰਾ ਹੱਕ ਹੈ ਇਹਨਾਂ ਸੜਕਾਂ 'ਤੇ ਚੱਲਣ ਦਾ ਜੇ ਹਕੂਮਤੀ ਪਾਰਟੀ ਨੂੰ ਤੇ ਵਿਰੋਧੀ ਪਾਰਟੀ ਨੂੰ ਹੱਕ ਦੇ ਲਈ ਜਾਣਦਾ ਸਾਨੂੰ ਵੀ ਪੂਰਾ ਹੱਕ ਹੈ ਸਾਡਾ ਹੱਕ ਹਰ ਹਾਲਤ ਪਾਰ ਹੋਣਾ ਚਾਹੀਦਾ ਤੇ ਮੰਗਾ ਪਰਮਾਨ ਰਹੀਏ ਮੰਗਾ ਪਰਮਾਨ ਹੋ ਜਣੀਆਂ ਅਸੀਂ ਵਾਪਸ ਆ ਜਾਗੇ ਸਾਡੀ ਕੋਈ ਜिद ਨਹੀਂ ਹੈ ਜਿਹੜੇ ਜਿਹੜੇ ਐਮਪੀ ਆ ਆਵਾਜ਼ ਬੁਲੰਦ ਕਰਨਗੇ ਉਹਨਾਂ ਦਾ ਧੰਨਵਾਦ ਹੀ ਰ੍ਹਾਂਗੇ ਜਿਹੜੇ ਨਹੀਂ ਕਰਨਗੇ ਉਹ ਜਦੋਂ ਫਿਰੜੀ ਚਾਹਣਗੇ ਜਿੱਥੇ ਵੀ ਆਉਣਗੇ ਉਹਨਾਂ ਨੂੰ ਸਵਾਲ ਵੀ ਪੁੱਛਣਗੇ ਕਿਸਾਨ ਮੰਨ ਲਓ ਕਿਉਂਕਿ ਇਹ ਸਾਡਾ ਹੱਕ ਵੀ ਆ ਔਰ ਸਾਡਾ ਅਨੰਦ ਵੀ ਆ ਸੋ ਇਹ ਆ ਸਾਡਾ ਉਹ ਪਿੱਛੇ ਅਸੀਂ ਜਿਹੜਾ ਮੋਰਚਾ ਸਾਝਿਆ ਦੋਸਤੇ ਲੜਿਆ ਸੀਗਾ ਜਿਹੜਾ ਹੈਗਾ ਟੋਲ ਬੰਦ ਕਰਵਾਇਆ ਹੈਗਾ ਉਹ ਮੋਰਚਾ ਵੀ ਸਣਾ ਜਾਰੀ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਹੈਗਾ ਉਸ ਨੂੰ ਜਾਰੀ ਰੱਖਾਂਗੇ ਤੇ ਹੋਰ ਵੀ ਜਿੱਥੇ-ਜਿੱਥੇ ਵੀ ਜੋ-ਜੋ ਅਧਿਕੀਆਂ ਤੱਕੇ ਜ਼ੁਲਮ ਹੋ ਰਹੇ ਨੇ ਉਹ ਸਾਰੇ ਦੇ ਖਿਲਾਫ ਇੱਕ ਠੋਕੇ ਲੜਾਈ ਦੇਵਾਂਗੇ ਹਰਿਆਣਾ ਦੇ ਜਿਹੜੇ ਕੰਨ ਨੌਜਵਾਨ ਫੜੇ ਹੋਏ ਨੇ ਉਹਨਾਂ ਲਈ 17 ਜੁਲਾਈ ਨੂੰ ਅੰਬਾਲਾ ਐਸਐਸਪੀ ਦੇ ਦਫ਼ਤਰ ਮੂਗੇ ਲੱਖ ਤੋਂ ਵੱਡਾ ਐਕਸ਼ਨ ਜਿਹੜਾ ਹੋਣ ਜਾ ਰਿਹਾ ਪੰਜਾਬ ਦੇ ਰੈਣੀ ਦੇ ਕਿਸਾਨਾਂ ਮਜ਼ਦੂਰਾਂ ਤੇ ਇਨਸਾਫ਼ ਸੰਗਰੋਹ ਦਾ ਉਹਨੂੰ ਵੀ ਅਸੀਂ ਕੰਬਿਆਵਾਂ ਕਰਾਂਗੇ ਇਸ ਸਟੋਲ ਤੋਂ ਵੀ ਵੱਡਾ ਕਾਫਰਾ ਸਟਾਣਾ ਜਿਹੜਾ ਚੱਲੂਗਾ ਅਗਲੇ ਪ੍ਰੋਗਰਾਮ ਦੇ ਸੋ ਅੱਜ ਗਿਆ ਸੀ ਸੰਖੇਪ ਚ ਹੀ ਬੇਨਤੀ ਕਰਦੇ ਆਂ ਕਿ ਹਰ ਹਾਲਤ ਵਿੱਚ ਪੀ ਸਾਹਿਬ ਜ਼ੋਰਦਾਰ ਆਵਾਜ਼ ਬੁਲੰਦ ਕਰਨ ਉੱਥੇ ਹਰ ਹਾਲਤ ਤੋਂ ਬਿਲ ਰਹਿ ਕੇ ਹੋਣ ਹਰ ਹਾਲਤ ਜਿਹੜਾ ਹੈਗਾ ਕਿਸਾਨ ਦੇ ਨਾਲ ਡਟ ਕੇ ਸੱਚੇ ਦਿਲੋਂ ਖੜਨ ਜਿਹੜੀਆਂ ਸਾਡੀਆਂ 14 ਮੰਗਾਂ 12 ਮੰਗਾਂ ਪਹਿਲਾਂ ਜਿਹੜੀਆਂ ਬਹੁਤ ਸੱਚੇ ਮੰਨੀਆਂ ਹੋਈਆਂ ਨੇ ਮੋਦੀ ਸਰਕਾਰ ਨੇ 9 ਵਾਰ 21 ਨੂੰ ਬਾਅਦ ਮੁੱਕਰੀ ਆ ਤੇ ਜਿਹੜੀਆਂ ਨਵੀਆਂ ਐਡ ਹੋ ਜਾਂਦੇ ਜੋ ਹਰਿਆਣੇ ਦੇ ਵਿੱਚ ਜ਼ੁਲਮ ਕੀਤਾ ਸਰਕਾਰ ਨੇ ਤੇ ਕੇਂਦਰ ਨੇ ਖੰਡ ਕਰਨੀ ਸ਼ੀਦੀ ਹੋਈ ਆ ਉਹਦੇ ਨਾਲ ਸੰਬੰਧ ਜਿਹੜੇ ਦੋਸ਼ੀਆਂ ਦੇ ਪਰਚਾ 0 ਐਫ ਆਈ ਆਰ ਪੰਜਾਬ ਵਿੱਚ ਦਰਜ ਹੋਈ ਹੋਣੀ ਚਾਹੀਦੀ ਆ ਮੁਕੰਮਲ ਤੇ ਉਸ ਤੋਂ ਬਿਨਾਂ ਜਿਹੜੇ ਨੌਜਵਾਨ ਜਿਹੜੇ ਹਜੇ ਵੀ ਹਰਿਆਣੇ ਵਾਲੇ ਤਿੰਨੇ ਜੋਦੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ ਆਪਣੇ ਇਸ ਪ੍ਰਕਾਰ ਇਹਨਾਂ ਨੇ ਦੱਸਿਆ ਜੀ ਕਿ ਵੀ ਮੌਨਸੂਨ ਸੈਸ਼ਨ ਦੇ ਵਿੱਚ ਆਪਣੀ ਇਹ ਚਾਹੁੰਦੇ ਨੇ ਕਿ ਵੀ ਸਾਡੇ ਮੰਗ ਪੱਤਰ ਦੀਆਂ ਮੰਗਾਂ ਨੂੰ ਅੱਗੇ ਕੀਤਾ ਜਾਵੇ ਮੈਂ ਉਸੇ ਹਿਸਾਬ ਨਾਲ ਆਪਣੇ ਐਮ ਪੀ ਸਾਹਿਬ ਵੱਲੋਂ ਆਇਆ ਹਾਂ ਮੰਗ ਪੱਤਰ ਨੂੰ ਵਸਵੀਕਾਰ ਕਰਦਾ ਤੇ ਮੈਂ ਇਸ ਚੀਜ਼ ਦਾ ਪੂਰਾ ਆਸ਼ਵਾਸਨ ਦਿਵਾਉਣਾ ਹਾਂ ਕਿ ਐਮ ਪੀ ਸਾਹਿਬ ਮੁਰ ਜੋ ਹਰੇਕ ਨਿੱਕੇ ਤੋਂ ਨਿੱਕੇ ਤੇ ਵੱਡੇ ਤੋਂ ਵੱਡੇ ਮੁੱਦੇ ਦੀ ਜੋ ਆਵਾਜ਼ ਬਣ ਰਹੀਆਂ ਐ ਐਮਪੀ ਸਾਹਿਬ ਇਸ ਚੀਜ਼ ਦੀ ਵੀ ਪੂਰੀ ਡਟ ਕੇ ਪਹਿਰੇਦਾਰੀ ਕਰਨਗੇ ਤੇ ਉਹ ਸਾਰੀ ਚੀਜ਼ ਨੂੰ ਅੱਗੇ ਘੋਕੇ ਕਰਨਗੇ ਸਾਹਿਬ ਨਾਲ ਆਪਣੇ ਐਮਪੀ ਸਾਹਿਬ ਵੱਲੋਂ ਆਇਆ ਹਾਂ ਮੰਗ ਪੱਤਰ ਵਿਚਾਰਾ ਹੈ ਇਸ ਚੀਜ਼ ਦਾ ਪੂਰਾ ਆਸ਼ਵਾਸਨ ਦਿਵਾਉਣਾ ਹੈ ਕਿ ਐਮਪੀ ਸਾਹਿਬ ਹਰੇਕ ਨਿੱਕੇ ਤੋਂ ਨਿੱਕੇ ਵੱਡੇ ਤੋਂ ਵੱਡੇ ਮੁੱਦੇ ਦੀ ਜੋ ਆਵਾਜ਼ ਬਣ ਰਹੀਆਂ ਐ ਐਮਪੀ ਸਾਹਿਬ ਇਸ ਚੀਜ਼ ਦੀ ਵੀ ਪੂਰੀ ਡਟ ਕੇ ਪਹਿਰੇਦਾਰੀ ਕਰਨਗੇ ਤੇ ਉਹ ਸਾਰੀ ਅੱਗੇ ਕਹੂ ਕਿ ਕਰਾਂਗੇ ਹਾਂ